ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਜਲੇਵਾਲ, ਦਰਗਾਹਪੁਰ, ਠੱਠੀਆਂ ਮਹੰਤਾਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸਰਹਾਲੀ ਮੰਡ ਪਿੰਡ ਵੀ ਇੱਕ ਪਾਸੇ ਆ ਜਾਂਦਾ। ਸੋ ਤਰੀਕ ਅੱਜ ਦੋਸਤੋ ਤੁਸੀਂ ਨੋਟ ਕਰ ਲਓ ਬਾਈ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਵੀਰ ਗੁਰਭੇਜ ਦੇ ਕੋਲ ਆਏ ਹਾਂ, ਕੋਮਲ ਵੀਰ ਹੋਣਾ ਦੇ ਘਰ, ਤੇ ਪਿੰਡ ਸ਼ਕਰੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਭਾਅ ਪੜਤੇ ਸੋ ਸਟਾਰਟਿੰਗ ਤੋਂ ਹੀ ਆਪਾਂ ਦੱਸ ਦਿੰਦੇ ਹੁੰਦੇ ਆ ਵੀ ਭਾਅ ਪੜਤੇ ਬੜੇ ਜਾਇਜ਼ ਤੇ ਜੈਨੂਅਨ ਹੁੰਦੇ ਆ, ਛੋਟੇ ਛੋਟੇ ਬਿਲਕੁਲ ਰਿਆਇਤ ਜਾਇਜ਼ ਰੇਟਾਂ ਦੇ ਉੱਪਰ ਜਿਹੜੇ ਐਨੀਮਲ ਤੁਹਾਨੂੰ ਮਿਲ ਜਾਂਦੇ ਆ। ਜਿਵੇਂ ਕਿ ਅੱਗੇ ਦੋਸਤੋ ਗਰਮੀ ਦਾ ਸੀਜ਼ਨ ਬਿਲਕੁਲ ਸਟਾਰਟ ਹੁੰਦਾ ਜਾ ਰਿਹਾ, ਠੀਕ ਆ ਜੀ। ਉਸ ਅਕੋਰਡਿੰਗ ਕ੍ਰੋਸ ਅੰਗ ਦੇ ਵਿੱਚ ਬਹੁਤੇ ਵੀਰ ਡਿਸਾਈਡ ਕਰਦੇ ਆ ਵੀ ਵਹਿੜਾਂ ਖਰੀਦ ਕੇ, ਤੇ ਵਹਿੜਾਂ ਅੱਜ ਤੁਹਾਨੂੰ ਤਕਰੀਬਨ ਆਪਾਂ ਪੰਜ ਛੇ ਨਗ ਵਿਖਾਉਣੇ ਸੀਗੇ। ਇੱਕ ਅੱਧਾ ਦਿਨ ਥੋੜਾ ਜਿਹਾ ਆਪਾਂ ਥੋੜਾ ਜਿਹਾ ਆਪਣੇ ਨਿੱਜੀ ਕੰਮਾਂ ਕਾਰਾਂ ਕਰਕੇ ਲੇਟ ਹੋ ਗਏ ਆ। ਕੱਲ ਪਰਸੋਂ ਵੀਰ ਦੀ ਵੀਡੀਓ ਪਾਉਣੀ ਸੀ, ਉਹਦੇ ਵਿੱਚ ਪੰਜ ਛੇ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਵਿੱਚੋਂ ਦੋ ਕੁ ਤਿੰਨ ਜਿਹੜੇ ਨਗ ਹਿੱਲ ਚੁੱਕੇ ਆ, ਵਿਕ ਗਏ ਆ। ਅੱਜ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ ਤਿੰਨ ਆ ਇਸ ਵੀਡੀਓ ਦੇ ਵਿੱਚ, ਤਿੰਨੇ ਗੱਭਣ, ਦੋ ਦੂਜੇ ਦੂਜੇ ਸੂਬੇ ਤੇ ਇੱਕ ਪਲੂਣ ਪਹਿਲੇ ਸੂਬੇ ਵਹਿੜ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰ- ਗੁਰਭੇਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਜਿੰਨੇ ਰਾਜ ਸੰਧੂ ਚੈਨਲ ਨੂੰ ਵੇਖਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਗੁਰਭੇਜ ਸਿੰਘ ਕਿਵੇਂ ਆ?
ਹਾਂਜੀ ਵਧੀਆ ਸੰਧੂ ਸਾਹਿਬ, ਠੀਕ ਠਾਕ ਚੱਲੀ ਜਾਂਦਾ ਜੀ।
ਆਪਣਾ ਕੋਮਲ?
ਕੋਮਲ ਵੀ ਚਲੇ ਗਏ ਜੀ ਹੁਣ ਬਾਹਰ ਜੀ, ਇਟਲੀ ਚਲੇ ਗਏ ਜੀ।
ਅੱਛਾ, ਇਟਲੀ ਭੇਜਤਾ।
ਹਾਂਜੀ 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 ਹਾਂਜੀ।
ਚਲ ਵਧੀਆ, ਵਾਹਵਾ ਜੀਜਾ ਲੱਗਿਆ ਖੁੱਭਿਆ ਸੀ ਕੰਮ ਦੇ ਵਿੱਚ, ਫਿਰ ਕਿਵੇਂ?
<laughs> ਚਲੋ ਉਹ ਤੇ ਫਿਰ ਸੰਧੂ ਸਾਹਿਬ ਏਦਾਂ ਚੱਲੀ ਜਾਂਦੇ ਆ, ਫਿਰ ਵੀ ਪਰ ਤੁਹਾਨੂੰ ਪਤਾ ਘਰਾਂ ਨੇ ਸੌ ਹੁੰਦਾ ਵੇ, ਜਾਣਾ ਪੈਂਦਾ ਇੱਕ।
ਹਾਂ ਹਾਂ, ਜਿਹੜਾ ਜਿਹੜਾ ਬਾਹਰ ਸੀ ਉਹਦੀ ਡਿਊਟੀ ਇੱਕ ਇੱਥੇ ਲਾਤੀ ਤੇ ਇੱਥੋਂ ਦੀ ਬਾਹਰ ਦੀ ਲਾਤੀ।
ਹਾਂਜੀ ਹਾਂਜੀ <laughs> ਹਾਂਜੀ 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 ਹਾਂਜੀ
ਚਲੋ ਇਸੇ ਤਰ੍ਹਾਂ ਹੀ ਆ, ਜਿੱਥੇ ਸੈਟਿੰਗ ਪੈਂਦੀ ਹੈ ਜ਼ਰੂਰ, ਹਨਾ। ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ
ਅੱਛਾ ਗੁਰਭੇਜ, ਵਹਿੜਾਂ ਚਾਰ ਨੇ ਆਪਣੇ ਕੋਲ, ਤਿੰਨ ਨੇ ਅੱਜ, ਇੱਕ ਚੌਥੀ ਵਹਿੜ ਜਿਹੜੀ ਉਹ ਜਰਸੀ ਦੇ ਵਿੱਚੋਂ ਵੇਚਤੀ ਆ।
ਹਾਂਜੀ ਹਾਂਜੀ। ਸੰਧੂ ਸਾਹਿਬ ਵਹਿੜਾਂ ਦਾ ਸੁਬਾਹ ਪੰਜ ਸੀ, ਠੀਕ ਹੈ ਜੀ।
ਆਹ
ਇੱਕ ਵਹਿੜ ਹੁਣੇ ਤੁਹਾਡੇ ਅੱਗੇ ਅੱਗੇ ਵਿਕ ਗਈ ਆ, ਇੱਕ ਵਹਿੜ ਉਹ ਮੰਨ ਲਓ ਹੁਣੇ ਆਪਾਂ ਵੇਚ ਕੇ ਸਾਈਡ ਤੇ ਕੀਤੀ ਹੋਈ ਆ, ਠੀਕ ਹੈ ਜੀ।
ਠੀਕ ਆ ਠੀਕ ਆ
ਤੇ ਤੁਹਾਨੂੰ ਤੇ ਦੋ ਤਿੰਨ ਦਿਨ ਹੋ ਗਿਆ ਆਪਾਂ ਕਾਲ ਕਰਦੇ ਸੀ, ਵਹਿੜਾਂ ਕੱਲ ਵੀ ਦੋ ਹੈਗੇ ਚੰਗੇ ਡੱਬੀਆਂ, ਦੋਨੇ ਵਿਕ ਗਈਆਂ ਹੋਈਆਂ ਜੀ। ਤੇ ਆਹ ਵਹਿੜ ਬਸ ਹੁਣੇ ਤੁਹਾਡੇ ਅੱਗੇ ਅੱਗੇ ਲੈ ਕੇ ਆਂਦੀ ਆ, ਇਹ ਵੀ ਅੱਜ ਸੁਬਾਹ ਹੀ ਲੈ ਕੇ ਆਂਦੀਆਂ ਵਹਿੜਾਂ।
ਠੀਕ ਆ ਠੀਕ ਆ ਠੀਕ ਆ।
ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਨਾਲ ਡੇਲੀ ਇੱਕ ਦੋ ਡੰਗਰ ਨਗ ਵੇਚਦੇ ਰਹਿੰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਹਾਂ ਵੀ ਲੋਕਲ ਵੀ ਅੱਡੇ ਤੇ ਭੈਣ ਭਰਾ ਕੋਈ ਆਇਆ ਆਇਆ ਗਿਆ ਰਹਿੰਦਾ।
ਫਿਰ ਆਪਾਂ ਸੋਚਿਆ ਚਲੋ ਇੱਕ ਵਾਰ ਭੈਣ ਭਰਾ ਸਾਹਮਣੇ ਹੋਏਗੀ, ਇੱਕ ਵਾਰ ਵੀਡੀਓ ਪਾਈਏ।
ਠੀਕ ਹੈ ਜੀ, ਠੀਕ ਆ। ਗੁਰਭੇਜ, ਸ਼ੁਰੂਆਤ ਕਰ ਲੈਨੇ ਇੱਧਰ ਪਹਿਲੇ ਨੰਬਰ ਤੋਂ, ਇੱਥੋਂ ਹੀ ਇਸ ਵੈੜ ਤੋਂ ਕਰ ਲੈਂਦੇ ਆ। ਕੀ ਵੇਰਵਾ ਇਹਦਾ, ਕਿੰਨਵਾਂ ਸੂਆ ਗਾਂ ਅੱਗੇ ਸੂਣ ਵਾਲੀ ਹੈ?
ਸੰਧੂ ਸਾਹਿਬ ਇਹਦਾ ਸੂਆ ਹੈਗਾ ਦੂਜਾ ਜੀ, ਠੀਕ ਹੈ ਜੀ।
ਹਾਂਜੀ।
ਕੰਨੀਆਂ ਆਪਾਂ ਚੈੱਕ ਨਹੀਂ ਕੀਤੀਆਂ, ਇਹਦੇ ਕੰਨੀਆਂ ਬਿਲਕੁਲ ਇਹਦੇ ਬਰਾਬਰ ਨਹੀਂ ਕੀਤੀਆਂ ਹੈਗੀਆਂ ਇਹਦੀਆਂ, ਠੀਕ ਹੈ ਜੀ।
ਹੂੰ ਹੂੰ ਹੂੰ
ਛੇ ਦੰਦ ਹੈਗੇ ਆ ਤੇ ਥੋੜੇ ਥੋੜੇ ਕੰਨੀਆਂ ਕੱਢੀਆਂ ਹੋਈਆਂ ਜੀ, ਪੂਰੀ ਜਵਾਨ ਨਹੀਂ ਵੈੜ ਹੋਈ।
ਹੂੰ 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 ਹੂੰ
ਤੇ ਸੂਣ ਦੇ ਵਿੱਚ ਚਾਰ ਤੋਂ ਪੰਜ ਦਿਨ ਹਜੇ ਲੈ ਜਾਏਗੀ। ਹਰੇ ਭਲ ਹਾਂਜੀ ਹਰੇ ਭਲਾ ਭੁਲਾਈਆਂ ਹਜੇ ਪਈਆਂ।
ਚਾਰ ਤੋਂ ਪੰਜ ਕੁ ਦਿਨ। ਠੀਕ ਆ।
ਹਾਂਜੀ
ਲਓ ਵੀ ਦੋਸਤੋ, ਵੈੜ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ। ਚਾਰ ਤੋਂ ਪੰਜ ਕੁ ਦਿਨ ਦਾ ਸਮਾਂ ਹਜੇ ਦਾ ਪੈਂਡਿੰਗ ਆ।
ਤੇ ਦੂਜਾ ਸੂਆ ਇਸ ਵੈੜ ਨੇ ਸੂਣਾ, ਜਵਾਨ ਹੁੰਦੀ ਪਈ ਆ, ਕੰਨੀਆਂ ਬਰਾਬਰ ਕਰਦੀ ਪਈ ਆ ਤੇ ਜਵਾਨ ਹੁੰਦੀ ਪਈ ਆ, ਠੀਕ ਆ ਜੀ। ਬਲੈਕ ਰੰਗ ਦੇ ਵਿੱਚ ਆ ਤੇ ਕ੍ਰੋਸ ਬਰੀਡ ਆ, ਠੀਕ ਆ ਜੀ। ਇਧਰ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਵੀਰ ਆਪਣਾ ਦੂਰੋਂ ਨੇੜਿਓਂ ਸੌਦਾ ਕਰਦਾ ਤੇ ਇੱਕ ਤੁਸੀਂ ਵੰਡ ਲਾ ਲਿਓ, ਮੀਡੀਅਮ ਹਾਈਟ ਦੇ ਵਿੱਚ ਆ। ਸਿਹਤ ਸੁੱਤ ਪੱਖੋਂ ਚੰਗੀ ਆ, ਬਾਕੀ ਹਵਾਨੇ ਲੇਵੇ ਦੀ ਸਾਫ ਆ, ਠੀਕ ਆ ਜੀ। ਚਾਰ ਥਣ।
ਸੰਧੂ ਸਾਹਿਬ ਪਲੀ ਪੁਲੀ ਬਹੁਤ ਆ ਵੈੜ ਜਿੰਨੀ ਵੀ ਹੈਗੀ ਆ, ਤੁਹਾਨੂੰ ਪਤਾ ਪਲਿਆ ਵੀ ਤੇ ਡੰਗਰ ਦੁੱਧ ਦਿੰਦਾ ਜੀ।
ਹਾਂ, ਪਲੀ ਖੁਲੀ ਆ। ਆਹ ਦੇਖੋ ਜੀ। ਹਾਂ
ਬਾਕੀ ਭਲਾ ਭੁਲਾ ਜਿਹਾ ਹਜੇ ਆਉਂਦੀ ਆ ਵੈੜ।
ਹਾਂ, ਬਾਕੀ ਸਫਾਈ ਆ ਥੱਲੇ ਲੇਵੇ ਲੂਵੇ ਦੀ ਸਾਫ ਆ ਪੂਰੀ।
ਇੱਕ ਤੇ ਆਏ ਗਏ ਅੱਜ ਡਰਦੀ ਆ। ਹਾਂਜੀ ਹਾਂਜੀ, ਬਿਲਕੁਲ ਪੂਰੀ ਸਾਫ ਸੁਥਰੀ ਹੈ ਜੀ ਵੈੜ ਜਿੰਨੀ ਵੀ ਹੈਗੀ ਆ।
ਹਾਂ, ਲਓ ਵੀ।
ਇੱਕ ਤੁਹਾਨੂੰ ਪਤਾ ਡੰਗਰ ਜਦੋਂ ਨਵੇਂ ਥਾਂ ਆਇਆ ਹੁੰਦਾ ਥੋੜਾ ਮੋਹਰੀ ਮਾਰੇ ਤੇ ਡਰਦਾ ਡੰਗਰ।
ਅਰੇ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਬਾਕੀ ਨੂੰ ਕੋਈ ਵੀ
ਹਾਂ ਗੁਰਭੇਜ ਬਾਈ, ਐਨੂੰ ਤੋਰਿਆ ਜੀ। ਹਾਂ ਗੁਰਭੇਜ, ਮੋੜਦਾ ਇਹਨੂੰ, ਲੰਮਾ ਤੋਰ ਦੇ ਇੱਕ ਵਾਰੀ।
ਸਾਨੂੰ ਥੋੜਾ ਜਿਹਾ ਨਵੇਂ ਥਾਂ ਆ ਕੇ ਡੰਗਰ ਤੁਹਾਨੂੰ ਪਤਾ ਥੋੜਾ ਡਰਦਾ ਡਰਦਾ ਹੁੰਦਾ।
ਚਲੋ ਨਵੀਂ ਥਾਂ ਤੇ ਉਪਰਾ ਜਿਹਾ ਪਸ਼ੂ ਕਰਦੇ ਕਰਦੇ ਆ।
ਹਾਂਜੀ ਹਾਂਜੀ, ਬਾਕੀ ਨਹੀਂ ਕੋਈ ਗੱਲ ਨੀ, ਬਾਕੀ ਠੰਡੀਆਂ ਸੀਲ ਵਛੀਆਂ।
ਲਓ ਵੀ, ਬਾਕੀ ਤੋਰੇ ਤਾਰੇ ਤੋਂ ਦੋਸਤੋ ਕੋਈ ਭਜਾਕਲ ਜੀ ਨਹੀਂ ਕਰਮ ਵਾਲੇ, ਠੀਕ ਆ ਜੀ। ਬਿਲਕੁਲ ਸ਼ਾਂਤ ਸੀਲ ਆ ਤੇ ਠੰਡੀ ਧੀਰੀ ਆ, ਠੀਕ ਆ ਜੀ। ਬਾਕੀ ਚੱਡੇ ਲੇਵੇ ਦੀ ਢਿੱਲ ਢੁੱਲ ਬਹੁਤ ਆ, ਸੋ ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਬਣ ਕੇ ਤਿਆਰ ਹੋ ਜਾਊਗੀ, ਠੀਕ ਆ।
ਜੇ ਸੰਧੂ ਸਾਹਿਬ ਦਿਨ ਲੈ ਗਈ ਨਾ ਅੱਠ ਹਜੇ, ਬਾਕੀ ਘਰਾਂ ਦੇ ਕਹਿਣ ਮੁਤਾਬਕ ਚਾਰ ਪੰਜ ਦਿਨ, ਪਰ ਜੇ ਸੱਤ ਅੱਠ ਦਿਨ ਲੈ ਗਈ ਵੈੜ ਬਣੀ ਬਣੂਗੀ ਬਹੁਤ ਜ਼ਿਆਦਾ।
ਆ ਹਾਂ, ਪੂਰਾ ਥੱਲੇ ਖਲਾਰ ਖਲੂਰ ਜ਼ਿਆਦਾ ਚੱਡੇ ਚੁੱਡੇ ਦਾ।
ਹਾਂਜੀ ਹਾਂਜੀ ਬਿਲਕੁਲ।
ਹਾਂ
ਦੇਖੋ ਅਗਲੇ ਬੰਨੇ ਹਿਸਾਬ ਧੁੰਨੀ ਨਾਲ ਲੇਵਾ ਲਾਈ ਜਾਂਦੀ ਆ, ਜਿੰਦ ਜੋਗੀ ਵੀ ਹੈਗੀ ਵੈੜ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਕ੍ਰੋਸ ਅੰਗ ਦੇ ਵਿੱਚ ਆ, ਵੈੜ ਚੰਗੀ ਆ, ਠੀਕ ਆ ਜੀ। ਥਣ ਤਕਰੀਬਨ ਕਰਮਾਂ ਵਾਲੀ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਪਸਮ ਪੁਸਮ ਕੇ ਥਣ ਜਿਹੜਾ ਪੂਰਾ ਹੱਥੀ ਮੁੱਠੀ ਵਾਲਾ ਕੱਢ ਆਊਗੀ। ਚਵਾਈ ਜਿਹੜਾ ਕੋਈ ਔਖਿਆਈ ਨਹੀਂ ਹੁੰਦੀ, ਠੀਕ ਆ ਜੀ, ਸੌਖੀ ਚਵਾਈ ਹੋ ਜਾਊਗੀ। ਬਾਕੀ ਢਿੱਲ ਲੇਵੇ ਦੀ ਕਾਫੀ ਆ, ਇਸ ਕਰਕੇ ਕੋਈ ਪੰਜਾਂ ਚੌਂ ਦਿਨਾਂ ਦਾ ਆਈਡੀਆ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਵੇ। ਦੂਜਾ ਸੂਆ ਇਹਨੇ ਸੂਣਾ। ਗੁਰਪ੍ਰੀਤ, ਕੀ ਮੁੱਲ ਦੀ ਆ, ਕੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ ਮੁੱਲ ਤੁਹਾਨੂੰ ਪਤਾ ਕਿ ਕੰਮ ਤੇਜ਼ੀ ਤੁਰਿਆ ਆਉਂਦਾ, ਮੁੱਲ ਤੇ ਕਰਨ ਭਾਵੇਂ ਮੇਰਾ ਪੰਜਾਹ ਹੀ ਕਰ ਲਈਏ, ਪਰ ਆਪਾਂ ਤੁਹਾਨੂੰ ਪਤਾ ਥੋੜਾ ਹਿਸਾਬ ਕਿਤਾਬ ਨਾਲ ਡੰਗਰ ਦੇਈਦਾ, ਪੰਤਾਲੀ ਦੇ ਮੈਂ ਕਹਿੰਦਾ ਦੇ ਦਈਏ।
ਹਾਂ ਹਾਂ, ਪੰਤਾਲੀ ਦੀ।
ਹਾਂਜੀ, ਤੇ ਕਰਨੀ ਛੋਟ ਜਿਹਾ ਹੋਰ
ਐਂਡ ਐਂਡ ਤੋਂ ਐਂਡ ਇੱਕ ਹੀ ਗੱਲ ਕਰ ਦਈਏ,
ਸੰਧੂ ਸਾਹਿਬ ਹਾਂ ਨਾ ਹੀ ਸਾਰਾ ਸਿਰਫ ਜੋ ਸੌ ਰੁਪਏ ਜਿਹਨੂੰ ਛੋੜ ਕੇ ਆਉਣੀ, ਚਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ, ਚਾਲੀ ਹਜ਼ਾਰ ਦੀ ਇਹ ਬੈੜ ਤੁਹਾਨੂੰ ਇਹ ਵੱਛੀ ਮਿਲ ਜੂਗੀ, ਠੀਕ ਹੈ ਜੀ। ਤੇ ਡਿਮਾਂਡ ਪੰਤਾਲੀ ਹਜ਼ਾਰ ਆ, ਚਾਲੀ ਹਜ਼ਾਰ ਲੈ ਦੇ ਆ, ਠੀਕ ਹੈ ਜੀ। ਬਾਕੀ ਵੈੜ ਚੰਗੀ, ਉੱਤੋਂ ਲਿਸ਼ਕ ਲੁਸ਼ਕ ਬੜੀ ਆ ਤੇ ਥੱਲੇ ਥੁੱਲੇ ਵੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਜਿੰਨੇ ਵੀ ਆ ਸਾਫ ਸੁਥਰੀ ਆ, ਠੀਕ ਹੈ ਜੀ।
ਲਿਸ਼ਕ ਵਾਲੀ ਹੈ ਪੂਰੀ ਬਣੀ ਤਣੀ ਹੈ ਵੈਟ ਤੇ।
ਆ ਦੇਖੋ, ਬਹੁਤ ਵਧੀਆ, ਠੀਕ ਹੈ ਜੀ। ਸੋ ਪਸੰਦ ਆਊਗੀ, ਜਿਹੜੇ ਭਰਾ ਨੇ ਪੈਸੇ ਇੰਨੇ ਕੁ ਖਰਚ ਕਰਨੇ ਆ ਤੇ ਤੋਹਫਾ ਸ਼ੈ ਆ ਕਰਮਾਂ ਵਾਲੀ, ਬਿਲਕੁਲ ਮੌਜ ਬਣਾ ਛੱਡੂਗੀ ਅੱਗੇ ਸਾਲ ਭਰ। ਅੱਗੇ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਸੈਕਿੰਡ ਨੰਬਰ ਤੇ ਆ। ਤੇ ਗੁਰਪੇਜ, ਕੀ ਵੇਰਵਾ ਇਹਦਾ?
ਸੰਧੂ ਸਾਹਿਬ ਇਹ ਪਹਿਲੇ ਸੂਏ ਆ ਵਛੀ, ਠੀਕ ਹੈ ਜੀ।
ਠੀਕ ਹੈ,
ਅੱਜ ਹਜੇ ਇੱਕ ਘੰਟਾ ਪਹਿਲਾਂ ਆਪਣੇ ਤੋਂ ਆਈ ਹੈ ਜੀ, ਠੀਕ ਹੈ ਜੀ।
ਠੀਕ ਹੈ,
ਇਹ ਸੰਧੂ ਸਾਹਿਬ ਦੰਦਾਂ ਦੇ ਵਿੱਚ ਚਾਰ ਦੰਦ ਆ ਹਜੇ, ਠੀਕ ਹੈ ਜੀ।
ਓਕੇ, ਚੌਕੀ ਆ ਵੱਛੀ।
ਕਿਸੇ ਭੈਣ ਭਰਾ ਨੇ ਆਪਣੇ ਆਪਾਂ ਫੁੱਲ ਚੈੱਕ ਕਰਕੇ ਕਦੀ ਇਹ ਨੇ ਵੇਖਣੀ, ਆਪਾਂ ਵਿਖਾ ਦੇ ਦਵਾਂਗਾ।
ਹਾਂ
ਦੇਖੋ
ਲੈ,
ਹਲੇ ਸਹੀ ਹਲੇ ਛਿੱਗੀ ਵੀ ਨੇ ਹਿਸਾਬ ਨਾਲ ਦੰਦੀਆਂ ਵੀ ਨਹੀਂ ਕੱਢੀਆਂ ਇਹਨੇ।
ਠੀਕ ਹੈ, ਲਓ ਬਈ, ਠੀਕ ਹੈ ਜੀ। ਲਓ ਦੋਸਤੋ, ਚੌਕ ਦੇ ਬਰਾਬਰ ਹੀ ਕੀਤੇ ਆ, ਛੇਕ ਤੇ ਕੰਨੀ ਵਾਲੇ ਹਜੇ ਦੁੱਧ ਦੰਦਾ, ਠੀਕ ਆ ਜੀ। ਤੇ ਦੋਵੇਂ ਪਾਸੇ ਬਿਲਕੁਲ ਸਾਈਡਾਂ ਦੇ ਦੋ ਦੋ ਹਜੇ ਦੰਦੀਆਂ ਖੜੀਆਂ ਨੇ ਤੇ ਚੰਗੀ ਆ।
ਪਿਓਰ ਪੰਜਾਬ ਵਾਲੀ ਜਰਸੀ ਆ ਜਿਹੜੀ ਅੱਜ ਕੱਲ ਡਿਮਾਂਡ ਤੁਹਾਨੂੰ ਪਤਾ ਜਿਹਦੀ ਪੂਰੀ ਚੱਲਣ ਰਹੀ।
ਆ ਚੰਗੀ ਆ ਬੱਚੀ, ਠੀਕ ਆ ਜੀ।
ਠੀਕ ਹੈ ਜੀ। ਬਾਕੀ ਸੀਲ ਸਕੀ ਵੇਖੋ, ਖਾਣ ਤੋਂ ਵੇਖੋ ਪੂਰਾ ਵਧੀਆ ਕੱਢ।
ਆਹ ਦੇਖੋ ਗੁਰਪ੍ਰੀਤ, ਲੈ ਜੂਗੇ ਦਿਨ ਵੀ ਖੁੱਲੇ ਡੁੱਲੇ ਹਜੇ।
ਸੰਧੂ ਸਾਹਿਬ ਜ਼ਿਆਦਾ ਨਹੀਂ, ਇਹ ਦਸ ਦਿਨ ਪੱਕਾ ਲੈ ਜੂਗੀ।
ਆ
ਠੀਕ ਹੈ ਜੀ। ਬਾਕੀ ਦੂਜੀ ਜਗ੍ਹਾ ਜਾ ਕੇ ਤੁਹਾਨੂੰ ਪਤਾ ਡੰਗਰ ਦੋ ਦਿਨ ਉਧਰ ਉਧਰ ਹੀ ਲੈ ਹੀ ਜਾਂਦਾ ਅੱਗੇ ਪਿੱਛੇ।
ਆ ਆ ਲੈ ਜਾਂਦੇ ਆ ਪਸ਼ੂ ਹਜੇ ਕਰਮਾਂ ਵਾਲੀ, ਢਿੱਲ ਢੁੱਲ ਬਹੁਤ।
ਹਾਂਜੀ ਹਾਂਜੀ। ਬਾਕੀ ਇਹਨਾਂ ਵਾ ਵੀ ਜੇ ਦਸ ਦਿਨ ਕੱਢ ਕੇ ਵਸ਼ੀ ਬਣੂ ਬੜੀ
ਹੂੰ ਲਓ ਵੀ ਬੱਚੀ ਦੋਸਤੋ ਜਰਸੀ ਦੇ ਵਿੱਚ ਆ ਜਾਂਦੀ ਹੈ, ਠੀਕ ਆ ਜੀ।
ਨਵੀਂ ਆ। ਦੇਖੋ ਇਹ ਨਿੱਕੀ ਜਿਹੀ ਬੂਥੀ ਦਾ ਹੁਣ ਆਹ ਦੇਖੋ,
ਆਹ ਤੁਹਾਨੂੰ ਵਿਖਾ ਦਿੰਦੇ ਆਪਾਂ, ਬਿਲਕੁਲ ਛੋਟੀ ਜਿਹੀ ਬੂਥੀ ਆ, ਉਸੇ ਤਰ੍ਹਾਂ ਡੂੰਘ ਦੋਵਾਂ ਅੱਖਾਂ ਦੇ ਵਿਚਕਾਰ ਬੋਦੀ, ਛੋਟਾ ਕੰਨ, ਠੀਕ ਆ ਜੀ, ਤੇ ਕੱਦ ਵੱਡਾ। ਕੱਦ ਇੱਕ ਜਿਵੇਂ ਆਪਾਂ ਐਚ ਐਫ ਬੜਾ ਵੇਖਦੇ ਆ, ਕੱਦ ਕਾਠ ਓਡਾ ਹੀ ਆ ਬੈਠ ਦਾ, ਤੇ ਪਰਸੈਂਟੇਜ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਇਹਦੀ ਜ਼ਿਆਦੀ ਆ।
ਕੱਦ ਪੂਰਾ ਫੁੱਲ ਵੱਡਾ ਜੀ।
ਥਣ ਕਰਮ ਵਾਲੀ ਦਾ ਬਿਲਕੁਲ ਮੁੱਠੀ ਮੁੱਠੀ ਆ ਤੇ ਦਿਨ ਲੈਂਦੀ ਹਜੇ, ਠੀਕ ਆ ਜੀ। ਦਿਨ ਅੱਠ ਲੈ ਜੇ, ਦਸ ਲੈ ਜੇ, ਥੱਲਿਓਂ ਕਾਫੀ ਸੋਹਣੀ ਲੇਵਟੀ ਬਣੀ ਆ।
ਵੇਖੋ ਸੰਧੂ ਸਾਹਿਬ, ਜਿੱਥੇ ਮਰਜ਼ੀ ਡੱਕ ਕੇ ਭਾਵੇਂ ਬੈਠੇ ਰਹੋ ਥੱਲੇ।
ਵੇਖੋ, ਆਹ ਵੇਖੋ ਜੀ। ਸੋ ਲਾਹੇ ਬਣਾਏ ਪਈ ਆ, ਸੋਹਣੀ ਵੱਛੀ ਬਣ ਕੇ ਥੱਲਿਓਂ ਤਿਆਰ ਹੋ ਜਾਊਗੀ। ਅਗਰ ਪੇਜ ਇੱਕ ਇੱਕ ਦੋ ਵਾਰੀ ਗੇੜੇ ਕਢਾ ਦੇ, ਐਨੂੰ ਲੰਮਾ ਤੋਰ ਦੇ। ਆ ਇੱਕ ਵਾਰੀ ਫਿਰ ਘੁਮਾ ਦੇ, ਮੋੜ ਦੇ ਅੱਜ। ਲਓ ਵੀ, ਠੀਕ ਹੈ ਜੀ। ਸੋ ਨਾਲ ਦੀ ਨਾਲ ਦੋਸਤੋ ਜਰਸੀ ਬਰੀਡ ਦਾ ਜਿਹੜਾ ਕਿਸੇ ਭਰਾ ਦਾ ਵੀ ਸ਼ੌਂਕ ਪੂਰਾ ਹੋ ਜਾਊਗਾ। ਤੇ ਜਰਸੀ ਦੇ ਵਿੱਚ ਲਿਟਲ ਬਿਟ ਜਿਹੜਾ ਕ੍ਰੋਸ ਵੀ ਆ, ਪਰ ਜ਼ਿਆਦਾਤਰ ਪਰਸੈਂਟੇਜ ਜਿਹੜੀ ਉਹ ਜਰਸੀ ਬਰੀਡ ਦੀ ਆ ਇਸ ਵੱਛੀ ਦੇ ਵਿੱਚ। ਬਾਕੀ ਖਲੋਣੀ ਖਲਾਣੀ ਚੰਗੀ ਆ, ਬੈੜ ਹੈ ਨਰਮਾ, ਜਿੰਨੇ ਵੀ ਵੇਖੋ ਤੁਸੀਂ ਠੰਡੀ ਧੀਰੀ ਆ। ਠੀਕ ਆ ਬਾਈ ਗੁਰਪੇਜ, ਹਾਂ ਲੈ ਚਲੋ, ਠੀਕ ਆ ਜੀ। ਸੋ ਪਿਓਰ ਚਾਰ ਦੰਦ ਜਿਹੜੀ ਆਪਾਂ ਮੂੰਹ ਫੜ ਕੇ ਵੀ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੱਤੀ ਹੈ, ਚੌਕੀ ਵੱਛੀ ਆ। ਸੋ ਪਸੰਦ ਆਊਗੀ ਤੁਹਾਨੂੰ, ਆ ਵੇਖੋ, ਠੀਕ ਆ। ਆ ਲਓ,
ਦੇਖੋ ਸੰਧੂ ਸਾਹਿਬ, ਥਾਰ ਤੋਂ ਬਹੁਤ ਵਧੀਆ ਕੱਢੂਗੀ ਵੱਛੀ, ਭਾਵੇਂ ਕੋਈ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਨਾਲ ਚਵਾਈ ਕਰ ਲੇ।
ਆ ਚੰਗੀ ਆ।
ਹਾਂਜੀ ਹਾਂਜੀ।
ਲਓ ਵੀ ਬਹੁਤ ਦੋਸਤੋ ਪਿਆਰੀ, ਬਿਲਕੁਲ ਠੰਡੀ ਧੀਰੀ, ਸੀਲ ਸਾਊ, ਕਿਸੇ ਭੈਣ ਨੇ ਚਵਾਈ ਕਰਨੀ ਆ ਉਹੋ ਜਿਹੇ ਪਰਿਵਾਰਾਂ ਦੇ ਲਈ ਬਹੁਤ ਬੈਸਟ ਵੱਛੀ ਆ, ਚੌਕੀ ਮੂੰਹੋਂ ਦੰਦੀ। ਗੁਰਪ੍ਰੀਤ ਕੀ ਮੁੱਲ ਕਰਨਾ ਭਰਾ ਦਾ?
ਸੰਧੂ ਸਾਹਿਬ ਜੇ ਹੁਣ ਵੱਛੀ ਨਹੀਂ ਪੂਰੀ ਫੁੱਲ ਤਿਆਰ ਆ, ਠੀਕ ਹੈ ਜੀ, ਫੇਰ ਤਾਂ ਵੱਛੀ ਹੈਗੀ ਤੁਹਾਨੂੰ ਪਤਾ ਪੈਂਹਠ ਹਜ਼ਾਰ ਦੀ।
ਆ ਆ
ਠੀਕ ਹੈ ਜੀ। ਪਰ ਅੱਜ ਆਪਾਂ ਭੈਣ ਭਰਾ ਨੂੰ ਸਾਰੀਆਂ ਛੋਟਾਂ ਕੱਢ ਕੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਪਚਵੰਜਾ ਦੀ।
ਹਾਂਜੀ।
ਹੋਰ ਕੀ ਕੀ ਕਰਦਾ ਮਾਨ ਵਿੱਚੋਂ?
ਫਿਰ ਸੰਧੂ ਸਾਹਿਬ ਤਿੰਨ ਕੇ ਉਹ ਛੱਡ ਦਈਏ, ਫਿਰ ਜ਼ਿਆਦਾ ਨਾ ਕੋਈ ਭੈਣ ਭਰਾ ਕਰੇ, ਬਵੰਜਾ ਦੀ ਵੱਛੀ ਦੇ ਦਾਂਗੇ ਜੀ।
ਬਵੰਜਾ ਬਵੰਜਾ ਦੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਬਾਕੀ ਕੋਈ ਗੱਲ ਨਹੀਂ, ਭੈਣ ਭਰਾ ਨੂੰ ਥੋੜਾ ਬਾਹਲਾ ਆਪਾਂ ਪੰਜ ਚਾਰ ਸੌ ਰੁਪਏ ਹੋਰ ਵਿੱਚੋਂ ਛੱਡਾਂਗੇ, ਐਡੀ ਗੱਲ ਨਹੀਂ ਕਿ ਆਪਾਂ ਤੁਹਾਨੂੰ ਬੜਾ ਛੋਟ ਛੱਪਾ ਵਧੀਆ ਕਰੀਦਾ।
ਆ ਬਿਲਕੁਲ ਬਿਲਕੁਲ। ਹਾਂ ਲਓ ਵੀ ਵੱਛੀ ਚੰਗੀ ਹੈ, ਠੀਕ ਆ ਜੀ।
ਠੀਕ ਹੈ ਜੀ।
ਸੋ ਚੰਗਾ ਬੱਚਾ, ਬਹੁਤ ਵਧੀਆ ਚੌਕੀ ਵੱਛੀ ਹੈ, ਠੀਕ ਆ ਜੀ। ਤੇ ਵਾਧੇ ਬੰਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਛਿੱਗੀ ਕੰਨੀਆਂ ਵਾਲੀਆਂ ਜਵਾਨ ਬਰਾਬਰ ਕਰਦੀਆਂ ਤੱਕ ਸੈਕੰਡ ਟਾਈਮਰ ਦੂਜਾ ਸੂਆ ਸੂਪੂਗੀ। ਅਸਲ 'ਚ ਦੂਜੇ ਦੂਜੇ ਸੂਏ ਜਾਂਦੀ ਵੱਛੀ ਹੋਰ ਵੀ ਚੰਗੀ ਬਣ ਕੇ ਤਿਆਰ ਹੋ ਜੂਗੀ। ਸੋਹਣੀ ਹਾਈਟ ਕੱਦ ਦੇ ਵਿੱਚ ਆ, ਤੇ ਬਾਕੀ ਅੱਗੇ ਦੁੱਧ ਸੇਵਾ ਦਾ ਥਣ ਥੁਣ ਬਹੁਤ ਵਧੀਆ, ਠੀਕ ਆ ਜੀ। ਥਣ ਪੂਰਾ ਚਵਾਈ ਵਾਲਾ ਲੱਗਾ, ਚਵੋਂ ਚੋਣ ਚਵਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਸੋ ਬਵੰਜਾ ਹਜ਼ਾਰ ਐਂਡ ਤੋਂ ਐਂਡ ਦੇ ਬਵੰਜਾ ਹਜ਼ਾਰ ਦੇ ਵਿੱਚੋਂ ਵੀ ਕੋਈ ਪ੍ਰੇਮ ਮੁਹੱਬਤ ਦੇ ਨਾਲ ਛੋਟ ਛੱਪਾ ਮਾਨਤਨ ਕੀਤਾ ਜਾਊਗਾ।
ਕੋਈ ਗੱਲ ਸੰਧੂ ਸਾਹਿਬ ਕਰਾਂਗੇ ਆਪਾਂ, ਕੋਈ ਭੈਣ ਭਰਾ ਨੂੰ ਰੁੱਸਾ ਨਹੀਂ ਦਿੰਦੇ।
ਆ ਠੀਕ ਹੈ।
ਹਾਂਜੀ ਹਾਂਜੀ।
ਅੱਗੇ ਗੁਰਭੇਜ ਆਪਣੇ ਕੋਲ ਇੱਧਰ ਆ ਬੱਚੀ ਇੱਕ ਆ ਗਈ ਹੈ ਵੀਰ।
ਸੰਧੂ ਸਾਹਿਬ ਇਹ ਦੂਜਾ ਸੂਆ ਵਾ ਪਿਓਰ, ਠੀਕ ਹੈ ਜੀ।
ਆ
ਕਹਿਣ ਦਾ ਭਾਵ ਪਹਿਲਾ ਕਰੇ ਪਰ ਇਹ ਦੂਜਾ ਸੂਆ ਵਾ, ਠੀਕ ਹੈ ਜੀ।
ਠੀਕ ਆ।
ਤੇ ਇਹ ਦਿਨ ਤੋਂ ਦਸ ਦਿਨ ਖੜਦੀ ਆ, ਤੁਸੀਂ ਕੋਈ ਪੰਦਰਾਂ ਦਿਨ ਕੋਈ ਭੈਣ ਭਰਾ ਆਪਣਾ ਮੰਨੇ।
ਹਾਂਜੀ, ਵੀ ਕੱਚੀ ਆ, ਪੰਦਰਾਂ ਬਾਰਾਂ ਪੰਦਰਾਂ ਦਿਨ ਦੀ।
ਹਾਂਜੀ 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 ਹਾਂਜੀ। ਬਾਅਦ ਚ ਤੈਨੂੰ ਪਤਾ ਕੋਈ ਪੰਜ ਚਾਰ ਦਿਨ ਉਧਰ ਉਧਰ ਹੀ ਕੋਈ ਕੋਈ ਗੱਲ ਨਹੀਂ, ਬਾਕੀ ਆਪਾਂ ਪੰਦਰਾਂ ਦਿਨ ਫਿਰ ਵੀ ਕਹਿ ਦਿੰਦੇ ਨਹੀਂ, ਠੀਕ ਹੈ ਜੀ।
ਹਾਂ, ਠੀਕ ਆ ਠੀਕ ਆ ਠੀਕ ਆ।
ਬਾਕੀ ਇਹਨਾਂ ਵਛੀ ਦਾ ਮੂੰਹ ਆ ਦੇਖੋ ਛੋਟਾ ਜਿਹਾ ਵਛੀ ਹੈ ਨਾ ਜਿਹੜੀ ਅੱਜ ਕੱਲ ਹੁਣ ਅਗਾਂਹ ਗਰਮੀਆਂ ਚੱਲਣੀ ਹੈ ਨਾ, ਗਰਮੀ ਨੂੰ ਨਾ ਬਣਾਉਣੀ ਆ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਥੱਲੇ ਤੁਸੀਂ ਵੇਖੋ ਥੋੜਾ ਜਿਹਾ ਲਾਉਣਾ ਕਰਮ ਵਾਲੀ ਨੇ ਸਟਾਰਟ ਕੀਤਾ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ।
ਬਾਰਾਂ ਤੋਂ ਪੰਦਰਾਂ ਦਿਨ ਆਈਡੀਆ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਵੇ। ਥਣ ਲੰਬਾ ਇਸ ਵੈੜ ਦਾ ਵੀ, ਠੀਕ ਆ ਜੀ। ਆਹ ਵੇਖੋ ਤੁਸੀਂ ਮੁੱਠੀ ਮੁੱਠੀ ਥਣ ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ। ਤੇ ਦੂਜਾ ਸੂਆ ਇਸ ਵੈੜ ਨੇ ਸੂਣਾ। ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਥੱਲੇ ਚੰਗੀ ਖਾਸੀ ਤਿਆਰੀ ਕਰ ਜੂਗੀ। ਬਾਕੀ ਥਣ ਜਿਹੜਾ ਮੇਨ ਗੱਲ ਹੁੰਦੀ ਵੀ ਥਣ ਦੱਸਣਾ ਤੇ ਹਾਈਟ ਕੱਦ ਆਪਣਾ ਦੱਸਣਾ, ਠੀਕ ਆ। ਹਾਈਟ ਕੱਦ ਵੀ ਮੀਡੀਅਮ ਦੇ ਵਿੱਚ ਆ, ਉਨੀ ਪਲੀ ਪਲੀਤੀ ਆ ਕਰਮਾਂ ਵਾਲੀ।
ਵਾਲੀ ਦੀ ਸੰਧੂ ਸਾਹਿਬ ਬਹੁਤ ਹੈ ਜੀ।
ਆ ਆ ਵੇਖੋ।
ਹਲੇ ਦਿਨ ਪੰਦਰਾਂ ਨੇ ਮੰਨ ਲਓ ਮੰਨ ਲਓ ਫੇਰ ਵੀ ਇਹਨੇ ਬੜੀ ਰਾਜੀ ਰੂਪੀ ਹੋ ਜਾਣਾ ਜੀ।
ਹਾਂਜੀ ਹਾਂਜੀ। ਲਓ ਵੀ ਠੀਕ ਆ ਜੀ। ਸੋ ਬਾਰਾਂ ਪੰਦਰਾਂ ਦਿਨ ਸਾਂਭਣ ਦੀ ਲੋੜ ਪੈਣੀ ਕਿਸੇ ਭਰਾ ਨੂੰ।
ਪੂਰੀ ਲਾਏ ਬਣੀ ਆ ਵਛੀ ਇਹਦੇ।
ਆ ਲਾਏ ਪਈ, ਬਾਕੀ ਉਸ ਦਾ ਦਸਾਂ ਦੇ ਵਿੱਚ ਹੀ, ਦਸਾਂ ਦਿਨਾਂ ਦੇ ਵਿੱਚ ਹੀ ਬਲ ਬੁਲ ਆਵੇ ਥੱਲਿਓ।
ਕਈ ਡੰਗਰ ਤੁਹਾਨੂੰ ਪਤਾ ਸੰਧੂ ਸਾਹਿਬ ਕੋਈ ਲਾਗੇ ਜਾ ਕੇ ਤਿਆਰ ਹੁੰਦੇ ਹੁੰਦੇ ਆ ਦੋ ਚਾਰ ਦਿਨ ਦੇ ਵਿੱਚ ਵਿੱਚ ਜੀ।
ਆ ਚਲੋ ਜਿੰਨੇ ਕੁ ਲੈ ਜੇ ਗੁਰਭੇਜ ਉਨੇ ਚੰਗੇ ਹੈ ਆਪਦੀ।
ਹਾਂਜੀ, ਤੁਹਾਨੂੰ ਪਤਾ ਗਾੜੀ ਕੰਮ ਤੇਜ਼ ਹੀ ਤੁਰਿਆ ਆਉਂਦਾ ਜੀ।
ਹਾਂ ਹਾਂ, ਲਓ
ਬਾਕੀ ਥਣ ਤੁਹਾਨੂੰ ਬਹੁਤ ਵਧੀਆ ਵਛੀ ਲੱਗਾ ਜੀ, ਜਿੰਨੇ ਜੋਗਾ ਲੱਗਾ ਹੈਗਾ।
ਹਾਂ ਠੀਕ ਆ ਗੁਰਭੇਜ,
ਥੋੜਾ ਤੁਹਾਨੂੰ ਪਤਾ ਕੈਮਰੇ ਕੋਲ ਡੰਗਰ ਡਰਦਾ, ਉਦੋਂ ਕੋਈ ਗੱਲ ਹੈਗੀ।
ਠੀਕ ਆ। ਕੀ ਮੁੱਲ ਇਹਦਾ ਰਹੂਗਾ ਵੀਰੇ, ਕਿੰਨੇ ਦੇ ਦੇਣੀ ਆਪਾਂ?
ਸੰਧੂ ਸਾਹਿਬ ਤਿਆਰ ਹੋ ਗਏ ਵਛੀ, ਤੁਹਾਨੂੰ ਪਤਾ ਚਾਲੀ ਹਜ਼ਾਰ ਦੀ ਵਿਕਦੀ, ਠੀਕ ਹੈ ਜੀ।
ਆਹੋ
ਅੱਜ ਆ ਜੇ ਆਪਾਂ ਦਸ ਪੰਦਰਾਂ ਦਿਨ ਸਾਹਮਣੇ ਕਿਸੇ ਭੈਣ ਭਰਾ ਨੇ, ਆਪਾਂ ਉਹਨਾਂ ਦੇ ਹਿਸਾਬ ਨਾਲ ਪੈਂਤੀ ਹਜ਼ਾਰ ਦੀ ਮੱਛੀ ਦੇ ਦਈਏ।
ਆਪੇ ਚਲੋ ਆ ਖੇਚਲ ਪੈਣੀ ਕਿਸੇ ਨੇ ਸਾਹਮਣੇ ਸੋਚਣੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ ਪੈਂਤੀ ਹਜ਼ਾਰ ਦੀ ਠੀਕ ਕਰਦੇ ਗੁਰਭੇਜ ਸਿੰਘ, ਜਿੰਨਾ ਹੋ ਸਕਦਾ ਵਿੱਚੋਂ ਕਰ ਦਈਏ ਮਾਨਤਾ।
ਤੇ ਕਰ ਦਈਏ ਹੋਰ ਭੈਣ ਭਰਾਵਾਂ ਮਾਨਤਾ। ਫਿਰ ਸੰਧੂ ਸਾਹਿਬ ਆਪਾਂ ਚਾਰ ਹਜ਼ਾਰ ਹੋਰ ਛੱਡ ਦੇਣੇ ਜੀ, ਇਕੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਠੀਕ ਹੈ ਜੀ।
ਆਹ ਇਕੱਤੀ ਹਜ਼ਾਰ ਦੀ
ਹਾਂਜੀ, ਬਾਕੀ ਕੋਈ ਗੱਲ ਨੀ, ਆਪਾਂ ਦੱਸਿਆ ਵੀ ਸਾਰੇ ਨੂੰ ਕਿ ਭੈਣ ਭਰਾ ਨੂੰ ਪੰਜ ਚਾਰ ਸੌ ਰੁਪਇਆ ਆਪਾਂ ਛੋਟ ਚ ਆਪਾਂ ਫੇਰ ਕਰਾਂਗੇ।
ਬਿਲਕੁਲ। ਲਓ ਵੀ ਮਾਲ ਭਰਾ ਦਾ ਬੜਾ ਜਾਇਜ਼ ਹੁੰਦਾ, ਠੀਕ ਆ ਜੀ।
ਹਾਂਜੀ ਹਾਂਜੀ। ਫਿਰ ਜਿਹੜਾ ਭੈਣ ਭਰਾ ਕੋਈ ਖੁਸ਼ ਹੀ ਆਵੇ।
ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਬੜੇ ਜਾਇਜ਼ ਜਿਹੇ ਮੁੱਲ ਹੁੰਦੇ ਆ। ਤੇ ਤਕਰੀਬਨ ਕੋਈ ਤੀਹ ਪੈਂਤੀ ਹਜ਼ਾਰ ਤੋਂ ਪੜਤਾ ਸਟਾਰਟ ਹੋ ਗਏ, ਕੋਈ ਪੰਤਾਲੀ, ਚਾਲੀ, ਚਾਲੀ, ਬਵੰਜਾ, ਪੰਜਾਹ ਤੱਕ ਜਿਹੜੇ ਐਨੀਮਲ ਆਉਂਦੇ ਰਹਿੰਦੇ ਆ, ਠੀਕ ਆ ਜੀ। ਤੇ ਬਾਕੀ ਗਰਮੀ ਦੇ ਵਿੱਚ ਇੱਕ ਪਸ਼ੂ ਵੀ ਤੁਸੀਂ ਕ੍ਰੋਸ ਖਰੀਦਣੇ ਆ ਤੇ ਰੇਟ ਵੀ ਬਹੁਤੇ ਵੀਰਾਂ ਨੇ ਇੰਨਾ ਕੀ ਭਰਨਾ ਹੁੰਦਾ, ਉਸ ਅਕੋਰਡਿੰਗ ਬਿਲਕੁਲ ਜਿਹੜਾ ਮੇਲ ਜੋਲ ਖਾਂਦੇ ਜਿਹੜੇ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦੇ ਆ। ਇਹ ਅੱਜ ਤਿੰਨ ਹੀ ਵਹਿੜਾਂ ਨੇ ਗੁਰਭੇਜ ਦੇ ਕੋਲ ਤੇ ਤਿੰਨੇ ਵਹਿੜਾਂ ਗੱਭਣਾਂ ਦੋਸਤੋ, ਦੋ ਬਿਲਕੁਲ ਦੂਜੇ ਸੂਵੇ ਆ, ਇੱਕ ਪਲੂਣ ਪਹਿਲੇ ਸੂਵੇ ਜਿਹੜੀ ਚੌਕੀ ਤੁਹਾਨੂੰ ਵੱਛੀ ਦਿਖਾਤੀ ਆ, ਕੱਦ ਵੱਡਾ।
ਇਹ ਨਗ ਨੇ ਅੱਜ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ, ਆਨਲਾਈਨ ਆਉਂਦੇ ਹੋ ਤੁਸੀਂ ਤੇ ਆਪਣੀ ਵੀਡੀਓ ਕਾਲ ਤੇ ਤੁਸੀਂ ਤਪਾ ਕੇ ਤਸੱਲੀ ਕਰਵਾ ਲਿਓ, ਠੀਕ ਆ ਜੀ। ਇੱਥੇ ਕੋਈ ਭਰਾ ਆਉਂਦਾ ਤੇ ਆਪਣੀ ਤੁਸੀਂ ਤਸੱਲੀ ਕਰ ਹੀ ਲੈਣੀ ਆ। ਬਾਕੀ ਵੱਛੀਆਂ ਚੰਗੀਆਂ ਨੇ, ਪਲੀਆਂ ਪਲੀਤੀਆਂ ਨੇ, ਠੀਕ ਆ ਜੀ। ਜਿਹੜੇ ਜਿਹੜੇ ਆਪਾਂ ਹਾਈਟ ਕੱਦ ਦੱਸੇ ਆ, ਉਹ ਤੁਹਾਨੂੰ ਨਾਲੋਂ ਨਾਲ ਹੀ ਜ਼ਿਕਰ ਕਰ ਦਿੱਤਾ ਆਪਾਂ। ਗੁਰਪੇਜ, ਇੱਕ ਨੰਬਰ ਵੀਰੇ ਬੋਲਦੇ ਆਪਦੇ।
ਸੰਧੂ ਸਾਹਿਬ, ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ।
ਠੀਕ ਹੈ ਜੀ।
ਹਾਂਜੀ, ਫੇਰ ਦੁਬਾਰਾ ਬੋਲਦੀ, ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ।
ਠੀਕ ਹੈ, ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਨੰਬਰ ਗੁਰਭੇਜ ਵੀਰ ਦੇ ਆ, ਠੀਕ ਆ ਜੀ। ਸ਼ਕਰੀ ਪਿੰਡ ਤੋਂ ਇਹ ਵੀਰ ਨੇ। ਬਾਕੀ ਐਡਰੈਸ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਨਜ਼ਦੀਕ ਹੀ ਨੌਸ਼ਹਿਰੇ ਪੰਨੂਆਂ, ਨਜ਼ਦੀਕ ਹੀ ਸਰਹਾਲੀ ਸਾਹਿਬ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।